ਦੋਸਤੋ, ਇਹ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰਦੇ ਆ ਫਤਿਹਗੜ੍ਹ ਚੂੜੀਆਂ ਰੋਡ ਤੇ ਜਿਹੜਾ ਸਪ੍ਰਿੰਟ ਦੇ ਸਕੂਲ ਦੇ ਸਾਹਮਣੇ ਗਲੀ ਦੀਆਂ ਤਸਵੀਰਾਂ ਦਿਖਾ ਰਹੇ ਆ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਥੱਕ ਚੁੱਕੇ ਆ, ਐਮਐਲਏ ਕੋਲ ਜਾਂ ਸਰਪੰਚ ਕੋਲ ਗੇੜੇ ਮਾਰ ਮਾਰ ਕੇ, ਸਾਡੀ ਕੋਈ ਸਾਰ ਨਹੀਂ ਲੈਣ ਡਿਆ। ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਮਹੱਲਾ ਇੱਥੇ ਇਕੱਠਾ, ਲੋਕ ਇੰਤਜ਼ਾਰ ਕਰਦੇ ਨੇ, ਪਤਾ ਨਹੀਂ ਸੁਬਾਹ ਇਹਨਾਂ ਦੀ ਕਦੋਂ ਹੋਣੀ ਹੈ, ਕੋਈ ਪਤਾ ਨਹੀਂ। ਤੁਸੀਂ ਦੇਖੋ ਤਸਵੀਰਾਂ, ਤਸਵੀਰਾਂ ਤੁਹਾਨੂੰ ਮੈਂ ਜਿਹੜੀਆਂ ਸਾਂਝੀਆਂ ਕਰਨ ਡਿਆ। ਹਾਲਾਤ ਬੱਤਰ ਤੋਂ ਬੱਤਰ ਹੋ ਚੁੱਕੇ ਨੇ। ਇਹਨਾਂ ਦਾ ਕਹਿਣਾ ਵੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਕੋਲ ਵੀ ਚੱਕਰ ਲਗਾ ਲਗਾ ਥੱਕ ਚੁੱਕੇ ਆ, ਸਰਪੰਚਾਂ ਨੂੰ ਵੀ ਕਹਿ ਚੁੱਕੇ ਆ, ਪਰ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਆਓ ਗੱਲਬਾਤ ਕਰਦੇ ਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੇਰਾ ਨਾਮ ਗਣੇਸ਼ ਸੋਨੀ ਹੈ, ਇਲਾਕਾ ਮੋਹਨ ਐਵਨਿਊ। ਇੱਥੇ ਗਲੀਆਂ ਦਾ ਸੀਵਰੇਜ ਦਾ ਬਹੁਤ ਬੁਰਾ ਹਾਲ ਹੈਗਾ ਔਰ ਇੱਥੇ ਮਤਲਬ ਅਸੀਂ ਸਰਪੰਚ ਕੋ ਵੀ ਜਾ ਕੇ ਦੇਖ ਲਿੱਤਾ, ਉਹਨਾਂ ਕੋਲ ਲਿਖ ਕੇ ਲਿਖਤ ਵੀ ਦੇ ਦਿੱਤੀ ਹੋਈ ਹੈ, ਪਰ ਆਂਦੇ ਕੋਈ ਨਹੀਂ ਹੈ, ਕਹਿੰਦੇ ਹੋ ਜਾਣਾ ਕੰਮ। ਕੁੰਵਰ ਵਿਜੇ ਪ੍ਰਤਾਪ ਨੂੰ ਵੀ ਲਿਖਤ ਦਿੱਤੀ ਹੋਈ, ਉਹ ਵੀ ਲਾਰੇ ਲਾਈ ਜਾਂਦੇ ਪਏ, ਮਤਲਬ ਉਹਨਾਂ ਦੇ ਵੱਲੋਂ ਕੋਈ ਕੰਮ ਨਹੀਂ ਹੁੰਦਾ ਪਿਆ ਇਹਦਾ। ਜਿੱਥੇ ਦੇਖੋ ਉੱਥੇ ਪਾਣੀ ਭਰਿਆ ਹੋਇਆ, ਸੀਵਰੇਜ ਦੇ ਪਾਣੀ ਸਾਰੇ ਨਿਕਲਦੇ ਪਏ, ਬਦਬੂ ਬੜੀ ਆਂਦੀ ਪਈ ਹੈ। ਸਮਝ ਲਓ ਇਹ ਹਾਲ ਹੈ ਕਿ ਉੱਥੇ ਰਿਹਾ ਨਹੀਂ ਜਾਂਦਾ ਪਿਆ, ਇੰਨਾ ਬੁਰਾ ਹਾਲ ਹੈ ਇੱਥੇ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਜਿਹੜੀ ਹੈ ਨਾ ਕੁੰਵਰ ਵਿਜੇ ਪ੍ਰਤਾਪ ਕੋ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਆ ਕਾਰਵਾਈ ਹੋਏ ਤੇ ਆ ਚੀਜ਼ਾਂ ਸਾਫ਼ ਹੋਣ, ਕਿਉਂਕਿ ਇਹਨਾਂ ਦੋਨਾਂ ਨੇ ਜਿਸ ਤਰ੍ਹਾਂ ਕੀ ਕਹਿੰਦੇ ਸਰਪੰਚ ਵੱਲੋਂ ਦੋਨੋਂ ਦੋ ਸਰਪੰਚ ਇੱਥੇ ਦੇ ਹੈਗੇ ਆ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹ ਕਹਿੰਦੇ ਸਾਡੇ ਹੱਥ ਖੜੇ ਹੈਗੇ, ਅਸੀਂ ਨਹੀਂ ਕੁਝ ਕਰਨਾ, ਕੁੰਵਰ ਵਿਜੇ ਪ੍ਰਤਾਪ ਕੋ ਜਾਓ। ਉਹਨਾਂ ਕੋ ਵੀ ਜਾ ਕੇ ਦੇਖ ਲਿੱਤਾ, ਉਹ ਵੀ ਮਤਲਬ ਕੋਈ ਕਾਰਵਾਈ ਕਹਿੰਦੇ ਅੱਜ ਹੋ ਜਾਏਗਾ, ਕੱਲ ਹੋ ਜਾਏਗਾ, ਹਫਤਾ ਲੱਗੇਗਾ, ਉਹਦਾ ਵੀ ਕੋਈ ਮਤਲਬ ਸਾਡੇ ਕੋ ਕੋਈ ਕੰਮ ਇੱਥੇ ਹੁੰਦਾ ਹੀ ਨਹੀਂ ਪਿਆ।
ਜੇ ਤੁਹਾਡਾ ਮਸਲਾ ਹੱਲ ਨਾ ਹੋਇਆ ਤੇ ਫਿਰ?
ਨਾ ਹੋਇਆ ਤਾਂ ਅਸੀਂ ਧਰਨਾ ਦੇਣਾ ਕੁੰਵਰ ਵਿਜੇ ਪ੍ਰਤਾਪ ਦੇ ਆਫਿਸ ਦੇ ਬਾਹਰ ਜਾ ਕੇ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਮੁਸ਼ਕਿਲ ਹੈ। ਮੈਂ ਕਹਿੰਦਾ ਬਦਬੂ, ਇੱਕ ਤੇ ਬਦਬੂ ਬਹੁਤ ਜ਼ਿਆਦਾ ਆਂਦੀ ਪਈ, ਜਿਹੜੇ ਪਾਣੀ ਵਗਦੇ ਪਏ ਉਹ ਪਲਾਟਾਂ 'ਚ ਭਰੀ ਜਾਂਦੇ ਪਏ ਹਰ ਜਗ੍ਹਾ।
ਭਗਵੰਤ ਮਾਨ ਸਰਕਾਰ ਦੇ ਕਹਿੰਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਗਏ।
ਉਹ ਆ ਕੇ ਦੇਖ ਲਿਓ, ਆ ਸਾਰਾ ਦੇਖ ਲਓ, ਇੱਥੇ ਹੀ ਦੇਖੋ ਪੂਰਾ ਛੱਪੜ ਲੱਗਾ ਹੋਇਆ, ਕੋਈ ਕੰਮ ਨਹੀਂ ਹੋਇਆ, ਸਿਰਫ ਕਹਿਣ ਦੀ ਗੱਲਾਂ ਹੈਗੀਆਂ, ਬਾਕੀ ਕੰਮ ਨਹੀਂ ਹੁੰਦਾ। ਮੈਂ ਕਹਿੰਦਾ ਗਲੀ 'ਚ ਇੱਥੇ ਮੁਸ਼ਕਿਲ ਆ, ਸੀਵਰੇਜ ਵੀ ਜਿਹੜੇ ਆ ਪਏ ਹੋਏ ਆ ਨਾ, ਉਹ ਸਾਰੇ ਹੀ ਸੀਵਰੇਜ ਗਲਤ ਪਏ ਹੋਏ, ਇਸੇ ਕਰਕੇ ਹਮੇਸ਼ਾ ਹੀ ਦੇ ਹਾਲ ਇਹੋ ਹੀ ਰਹਿੰਦਾ ਹੈ।
ਇਕਬਾਲ ਸਿੰਘ ਜੀ, ਦੇਵੀ ਨਗਰ, ਮੋਹਨ ਐਵਨਿਊ, ਸਪਿੰਦਰ ਸਕੂਲ ਦੇ ਸਾਹਮਣੇ। ਸਾਡੀ ਮੰਗ ਹੈ ਵੀ ਸਾਡੀ ਗਲੀ ਦਾ ਮਸਲਾ ਹੱਲ ਕਰੋ। ਆ 4 ਮਹੀਨੇ ਹੋ ਗਏ ਅੱਜ, ਸਾਲ ਵਾਲਾ ਵੀ ਨਰਕ 'ਚ ਬੈਠੇ ਆ ਅਸੀਂ। ਕੋਈ ਪਾਣੀ ਨਹੀਂ, ਕੋਈ ਗੱਲ ਨਹੀਂ, ਸੀਵਰ ਸਾਰੇ ਬੰਦ ਪਏ ਆ।
ਸਾਡੀ ਤਾਂ ਸਰਕਾਰ ਅੱਗੇ ਬੇਨਤੀ ਹੈ ਵੀ ਇਹਦਾ ਮਸਲਾ ਜਲਦੀ ਤੋਂ ਜਲਦੀ ਕਰਾਓ, 2-4 ਦਿਨ ਦੇ ਵਿੱਚ ਹੀ।
ਐਮਐਲਏ ਸਾਹਿਬ ਕੋਲ ਪਹੁੰਚ ਕੀਤੀ ਹੈ?
ਕੀਤੀ ਹੈ, ਗਏ ਹਾਂ ਅਸੀਂ ਦਫ਼ਤਰ ਗਏ ਹਾਂ, ਉਹ ਕਹਿੰਦੇ ਕੋਈ ਨਹੀਂ ਕਰਾ ਦਿੰਦੇ ਆ, ਤੇ ਮੁੜ ਕੇ ਕੋਈ ਹੱਲ ਨਹੀਂ ਹੁੰਦੀ, ਕਹਿ ਜਾਂਦੇ, ਮੁੜ ਕੇ ਆਉਂਦਾ ਕੋਈ ਨਹੀਂ ਹੈਗਾ।
ਜੇ ਮੰਨ ਲਓ ਤੁਹਾਡਾ ਮਸਲਾ ਹੱਲ ਨਾ ਹੋਇਆ ਤੇ ਫਿਰ?
ਫੇਰ ਤਾਂ ਅਸੀਂ ਦੂਜਾ ਵੇਖਾਂਗੇ ਕੀ ਕਰਨਾ ਚਾਹੀਦਾ, ਸਾਰੀ ਗਲੀ ਇਕੱਠੀ ਹੋ ਕੇ ਕਰਾਂਗੇ ਵੀ ਕੀ ਕਰਨਾ ਚਾਹੀਦਾ, ਕੀ ਕਰਨਾ ਚਾਹੀਦਾ ਗਲੀ ਵਾਲਿਆਂ ਨੂੰ।
ਹਾਂਜੀ ਭਾਜੀ, ਕਿਹੜਾ ਇਲਾਕਾ ਦੱਸੋ, ਨਾਂ ਕੀ ਹੈ ਤੁਹਾਡਾ?
ये मोहन एवनू, हस्बैंड स्कूल के सामने ये पड़ जाता है, मोहन एवनू, देवी नगर।
ਦੇਵੀ ਨਗਰ।
हाँ।
ਕੀ ਮੰਗਾਂ ਤੁਹਾਡੀ?
ये मैं ये मांग है कि 6 महीने से मैं गली में सारे लोग की तंग हूँ। अगर सरकार नहीं मानेगा तो अब ये सोच रहा हूँ सारे मिलके धरना लगाएंगे, बाईपास पे पूरी जाम करेंगे। अगर इस तरह नहीं होगा तो फिर जाम करके देखेंगे क्या होता है। कि सारे सरकार के पास जा जाके देख रहा हूँ रोज, आज बनूंगा, कल बनूंगा, बनता नहीं गली। नर्क में सारे जी रहा है 6 महीने से।
ਸਾਡੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਕੋਲ?
ਉਹਦੇ ਕੋਲ भी गए, उसके बंदे ਕੋਲ भी गए, सभी को, सभी कहता है बन जाएगा, आज बनेगा, टेंडर पास हो गई है, टेंडर पास हो गया, फिर कहता है टेंडर पास हो गया, आज काम होता शुरू हो जाता है, अगले महीना हो गया, कोई शुरू नहीं होता है।
ਸਾਡੇ ਸਰਪੰਚ ਕਿਹੜਾ ਇੱਥੇ?
सरपंच तो पड़ता हमारे से सोनू सरपंच पड़ता है।
ਅੱਛਾ ਜੀ, ਸੋਨੂ ਸਰਪੰਚ।
हाँ, ऐसे हाँ, चांद एवनू।
ਕਿਹੜਾ ਪੈਂਦਾ?
इधर हैप्पी सरपंच, ये दोनों का गली पड़ जाता है, दोनों पासे आधा आधा दोनों का पड़ता ऐसा है।
ਦੋਵਾਂ ਨੇ ਕੰਮ ਨਹੀਂ ਕਰਾਇਆ?
दोनों में कोई नहीं कहता, वो भी कहता मेरे हाथ खड़े हैं, मैं नहीं कुछ करता। ये भी ये हैप्पी सरपंच।
ਕੌਣ ਕਹਿੰਦਾ?
तो इधर सोनू भी ये कहता मेरे हाथ खड़ा है, मैं भी नहीं कुछ कर सकता।
ਹੁਣ ਤੁਸੀਂ ਮੰਗ ਕੀ ਰੱਖਦੇ ਪਏ ਹੋ?
मांग रखे कि सरकार गली बनाए, नहीं बनाएगा सब मिलके जाम करेंगे, रोड जाम करेंगे, तो हमारा सीवर साफ करा दे, गली बना दे, काम करेगा, लेकिन काम कोई कराता ही नहीं है, ਕੀ ਕਰੀਏ।